ਬਹੁਤ ਹੀ ਦੁਖਦਾਈ ਫੈਸਲਾ ਹੈ। ਮੈਂ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੂੰ ਅਪੀਲ ਕਰਦਾ ਕਿ ਇਸ ਫੈਸਲੇ ਨੂੰ ਮੁੜ ਵਿਚਾਰਿਆ ਜਾਵੇ। ਇਹ ਫੈਸਲਾ ਸਿੱਖ ਭਾਵਾਂ ਦੇ ਅਨੁਕੂਲ ਨਹੀਂ, ਨਾ ਹੀ ਇਹ ਸਾਡੇ ਸਿੱਖ ਜਜ਼ਬਾਤਾਂ ਦੀ ਤਰਜਮਾਨੀ ਕਰਦਾ ਹੈ। ਸਿੰਘ ਸਾਹਿਬ ਬੜੀ ਸਤਿਕਾਰ ਸ਼ਖਸੀਅਤ ਹੈ, ਬੜੀ ਸਤਿਕਾਰ ਹਸਤੀ ਹੁੰਦੀ ਹੈ। ਜਿਸ ਤਰ੍ਹਾਂ ਇਹ ਕਾਹਲੀ 'ਚ ਫੈਸਲਾ ਲਿਆ ਗਿਆ ਔਰ ਜਿਸ ਤਰ੍ਹਾਂ ਦੀ ਕਮੇਟੀ ਬਣਾਈ ਗਈ, ਇੰਜ ਲੱਗਦਾ ਵੀ ਕਿਸੇ ਵੱਡੇ ਪ੍ਰਭਾਵ ਦੇ ਹੇਠ ਫੈਸਲਾ ਲਿਆ ਗਿਆ। ਸਮੁੱਚੀਆਂ ਸੰਗਤਾਂ ਇਸ ਫੈਸਲੇ ਤੋਂ ਨਾਰਾਜ਼ ਨੇ। ਮੇਰੀ ਅੰਤਰਿਮ ਕਮੇਟੀ ਨੂੰ ਅਪੀਲ ਹੈ ਕਿ ਪਹਿਲਾਂ ਹੀ ਕੌਮ ਵੱਡੇ ਸੰਕਟ ਚੋਂ ਗੁਜ਼ਰ ਰਹੀ ਹੈ, ਆਪਾਂ ਇਹਨੂੰ ਹੋਰ ਸੰਕਟ ਵੱਲ ਨਾ ਧੱਕੀਏ। ਕਿਉਂ ਜਦੋਂ ਪੰਥ ਦੀ ਸਰਮੌਰ ਸੰਸਥਾ ਸ਼੍ਰੋਮਣੀ ਕਮੇਟੀ ਦੀ ਹੋਂਦ ਵਿੱਚ ਆਈ ਸੀ, ਤਾਂ ਸਾਡੇ ਵੱਡੇ ਵਡੇਰਿਆਂ ਨੇ ਵੱਡੀਆਂ ਕੁਰਬਾਨੀਆਂ ਕਰਕੇ ਸੰਸਥਾ ਬਣਾਈ ਸੀ। ਤੇ ਉਦੋਂ ਵੀ ਹਾਲਾਤ ਅੱਜ ਵੇਖ ਕੇ ਵੀ ਇਸ ਤਰ੍ਹਾਂ ਦੇ ਹਾਲਾਤ ਹੋਣਗੇ, ਮਨਮਾਨੀਆਂ ਹੁੰਦੀਆਂ ਸੀਗੀਆਂ। ਸੋ ਉਹਨਾਂ ਨੇ ਜਦੋਂ ਸੰਸਥਾ ਬਣਾਈ ਸੀ ਤਾਂ ਬਣਾਈ ਸੀ ਸੰਸਥਾਵਾਂ ਦੀ ਪਹਿਰੇਦਾਰੀ ਕਰਨ ਲਈ, ਸਿੱਖ ਸਿਧਾਂਤਾਂ ਦੀ ਪਹਿਰੇਦਾਰੀ ਕਰਨ ਲਈ, ਸਿੱਖ ਜਿਹੜੀ ਕੌਮ ਹੈ, ਪੰਥ ਹੈ, ਉਹਦੀਆਂ ਭਾਵਨਾਵਾਂ ਤੇ ਜਜ਼ਬਾਤਾਂ ਦੀ ਤਰਜਮਾਨੀ ਕਰਨ ਲਈ ਇਹ ਸੰਸਥਾ ਬਣੀ ਸੀ। ਤੇ ਤੁਹਾਨੂੰ ਫੇਰ ਸਤਿਕਾਰ ਸਹਿਤ ਬੇਨਤੀ ਕਰਦਾ, ਤੁਰੰਤ ਫੈਸਲਾ ਵਿਚਾਰੋ ਤੇ ਵਾਪਸ ਲਓ, ਸਿੰਘ ਸਾਹਿਬ ਦੀਆਂ ਸੇਵਾਵਾਂ ਬਹਾਲ ਕਰੋ, ਕਿਉਂਕਿ ਸਿੰਘ ਕੌਮ ਬੜੇ ਸਤਿਕਾਰ ਸ਼ਖਸੀਅਤਾਂ ਨੇ ਸਿੰਘ ਸਾਹਿਬ ਕੌਮ ਦੀਆਂ। ਔਰ ਮੈਂ ਤੁਹਾਨੂੰ ਇੱਕ ਇਹ ਵੀ ਬੇਨਤੀ ਕਰਨੀ ਚਾਹੁੰਦਾ, ਜਦੋਂ ਸਿੰਘ ਸਾਹਿਬ ਦੀ ਨਿਯੁਕਤੀ ਹੁੰਦੀ ਹੈ ਜਾਂ ਆਪਾਂ ਜਦੋਂ ਵੀ ਸ਼੍ਰੋਮਣੀ ਕਮੇਟੀ ਕੋਈ ਬੰਦਾ ਅਹੁਦੇ ਤੇ ਆਉਂਦਾ ਹੈ ਜਾਂ ਕੋਈ ਆਪਣੀ ਉਹਦੀ ਨਿਯੁਕਤੀ ਹੁੰਦੀ ਹੈ ਆਪਣੇ ਪ੍ਰਬੰਧ ਦੇ ਅਧੀਨ, ਉਹਦੀ ਇੱਕ ਫਾਈਲ ਬਣਦੀ ਹੁੰਦੀ ਹੈ। ਜਦੋਂ ਸਿੰਘ ਸਾਹਿਬ ਨੇ ਚਾਹੇ ਦਰਬਾਰ ਸਾਹਿਬ ਗ੍ਰੰਥੀ ਇੰਟਰਵਿਊ ਦਿੱਤੀ, ਚਾਹੇ ਸਿੰਘ ਸਾਹਿਬ ਲੱਗੇ, ਤਾਂ ਆਪਾਂ ਫਾਈਲ ਚੈੱਕ ਕਰਦੇ ਹਾਂ। ਤੇ ਉਦੋਂ ਇਹ ਬਹੁਤ ਪੁਰਾਣਾ ਇੱਕ ਨਿੱਜੀ ਕੇਸ ਹੈ ਤੇ ਉਦੋਂ ਫਾਈਲ ਦੇ ਵਿੱਚ ਨਹੀਂ ਸੀਗਾ ਇਹ। ਇਹ ਤੋਂ ਬਾਅਦ ਚ ਇਹ ਹੁੰਦਾ ਵੀ ਜੇ ਸੀ ਉਦੋਂ ਤੁਸੀਂ ਕਹੋਗੇ ਸੀ, ਤਾਂ ਸਿੰਘ ਸਾਹਿਬ ਦੀ ਫਿਰ ਨਿਯੁਕਤੀ ਕਿਉਂ ਕਰੀ? ਫਿਰ ਇੱਕ ਗੱਲ ਹੋਰ ਸੋਸ਼ਲ ਮੀਡੀਆ ਵੇਖਿਆ, ਸਿੰਘ ਸਾਹਿਬ ਨੇ ਆਪ ਤਖਤ ਸਾਹਿਬ ਤੇ ਖੜ ਕੇ ਪੰਜਵੇਂ ਹਜ਼ੂਰੀ ਮਹਾਰਾਜ ਦੇ ਅੱਗੇ ਸਪਸ਼ਟੀਕਰਨ ਦਿੱਤਾ ਹੈ। ਇਦੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ ਹੈਗੀ। ਸੋ ਸਤਿਕਾਰ ਸਹਿਤ ਬੇਨਤੀ ਹੈ, ਆਪਾਂ ਕੌਮ ਨੂੰ ਇਸ ਉਲਝਣ ਤਾਣੀ ਤੋਂ ਬਚਾਈਏ, ਆਪਾਂ ਸਿਧਾਂਤਾਂ ਦੀ ਪਹਿਰੇਦਾਰੀ ਕਰੀਏ, ਸੰਸਥਾਵਾਂ ਬਚਾਈਏ। ਤੇ ਬੰਦੇ ਨਹੀਂ ਵੱਡੇ ਹੁੰਦੇ, ਸੰਸਥਾਵਾਂ ਵੱਡੀਆਂ ਹੁੰਦੀਆਂ ਨੇ, ਬੰਦੇ ਆਉਂਦੇ ਜਾਂਦੇ ਰਹਿੰਦੇ। ਸੋ ਸਤਿਕਾਰ ਸਹਿਤ ਬੇਨਤੀ ਹੈ ਅੰਤਰਿਮ ਕਮੇਟੀ ਨੂੰ ਵੀ ਆਪਾਂ ਜਿਹਨੂੰ ਫੈਸਲੇ ਨੂੰ ਵਿਚਾਰ ਕੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਸੇਵਾਵਾਂ ਨੂੰ ਬਹਾਲ ਕਰੀਏ।